ਸਭ ਤੋਂ ਪਹਿਲਾਂ ਤਾਂ ਸਾਰੇ ਰਾਮ ਭਗਤਾਂ ਨੂੰ ਜੈ ਸ਼੍ਰੀ ਰਾਮ। ਤੁਹਾਨੂੰ, ਮੇਰੇ ਮੀਡੀਆ ਵਾਲੇ ਦੋਸਤਾਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਜੋ ਉਤਸ਼ਾਹ, ਜੋ ਉਮੰਗ ਦੀ ਲਹਿਰ ਪ੍ਰਭੂ ਰਾਮ ਦੇ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਦੀ ਹੈ, ਉਹ ਮੈਂ ਬਿਆਨ ਨਹੀਂ ਕਰ ਸਕਦਾ। ਹਰ ਇੱਕ ਵਿਅਕਤੀ ਦੇ ਵਿੱਚ ਅੱਜ ਰਾਮ ਸਮਾਏ ਹੋਏ ਨੇ, ਹਨੂਮਾਨ ਜੀ ਸਮਾਏ ਹੋਏ ਨੇ ਔਰ ਜੋ ਉਤਸ਼ਾਹ ਹੈ ਉਹ ਦੇਖਦੇ ਹੀ ਬਣਦਾ ਹੈ। ਇਹ ਧੂਰੀ ਨਹੀਂ, ਪੂਰਾ ਦੇਸ਼ ਅੱਜ ਰਾਮਮਈ ਹੋਇਆ ਪਿਆ ਹੈ। ਭਾਵੇਂ ਕਿਸੇ ਧਰਮ ਦੇ ਲੋਕ ਹੋਣ, ਹਿੰਦੂ, ਸਿੱਖ, ਮੁਸਲਮ, ਈਸਾਈ, ਸਾਰੇ ਮਿਲ ਕੇ ਜਿਹੜੇ ਪ੍ਰਭੂ ਰਾਮ ਦੇ ਵਿੱਚ ਸ਼ਰਧਾ ਰੱਖਦੇ ਨੇ, ਇਸ ਪਾਵਨ ਪਰਬ ਨੂੰ ਮਨਾ ਰਹੇ ਨੇ। ਉਸੇ ਲੜੀ ਤਹਿਤ ਅੱਜ ਧੂਰੀ ਦੇ ਵਿੱਚ ਵੀ ਇੱਕ ਵਿਸ਼ਾਲ ਸ਼ੋਭਾ ਯਾਤਰਾ ਅਸੀਂ ਸਾਰੇ ਮਿਲ ਕੇ, ਸਾਰੇ ਸੰਗਠਨ ਮਿਲ ਕੇ, ਸਾਰੇ ਮੀਡੀਆ ਸਾਡੇ ਪਾਰਟਨਰ ਮਿਲ ਕੇ ਧੂਰੀ ਵਿੱਚ ਕੱਢੀ ਜਾ ਰਹੀ ਹੈ। ਸੋ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਪਾਵਨ ਪਰਬ ਦੀ ਲੱਖ ਲੱਖ ਵਧਾਈ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਰਾਮ ਯੁੱਗ ਦੁਬਾਰਾ ਆਵੇ ਤੇ ਅਸੀਂ ਉਸੇ ਆਨੰਦ ਨੂੰ ਮਾਣੀਏ। ਜੈ
ਸ਼ਹਿਰ ਵਾਸੀਆਂ ਨੂੰ। ਦੇਖੋ, ਰਾਮ ਜੀ ਦੀ ਮਿਹਰ ਕਿਰਪਾ ਅੱਜ ਐਡੀ ਹੈ ਕਿ ਜਿਹੜੀਆਂ ਪਾਰਟੀਆਂ ਰਾਮ ਜੀ ਦੇ ਮੰਦਿਰ ਬਣਾਉਣ ਦਾ ਵਿਰੋਧ ਕਰ ਰਹੀਆਂ ਸੀ, ਅੱਜ ਉਹ ਵੀ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚ ਰਹੀਆਂ ਨੇ। ਤੇ ਅੱਜ ਬਹੁਤ ਸਾਰਾ ਹਰੇਕ ਬੱਚੇ ਬੱਚੇ ਦੇ ਵਿੱਚ ਉਤਸ਼ਾਹ ਹੈ ਤੇ ਰਾਮ ਜੀ 500 ਸਾਲ ਬਾਅਦ ਜਿਹੜੀ ਸਾਡੇ ਸਾਰੇ ਸਨਾਤਨੀਆਂ ਦੀ ਐਡੀ ਵੱਡੀ ਇੱਛਾ ਸੀ, ਉਹ ਪੂਰਨ ਹੋਣ ਜਾ ਰਹੀ ਹੈ ਤੇ ਦੀਵਾਲੀ ਤੋਂ ਵੀ ਵੱਡੀ ਦੀਵਾਲੀ ਇਸ ਸਾਲ ਹੀ ਨਹੀਂ, ਹਰ ਸਾਲ ਮਨਾਈ ਜਾਇਆ ਕਰੇਗੀ। ਅਸੀਂ ਇਸ ਇਤਿਹਾਸਕ ਪਲ ਦੇ ਸਾਖੀ ਹੋ ਰਹੇ ਹਾਂ। ਸਾਡੀ ਪੀੜ੍ਹੀ ਬਹੁਤ ਜ਼ਿਆਦਾ ਭਾਗਯਸ਼ਾਲੀ ਹੈ ਕਿ ਅੱਜ ਅਸੀਂ ਇਸ ਸ਼ੋਭਾ ਯਾਤਰਾ ਦੇ ਵਿੱਚ ਵੀ ਸ਼ਾਮਲ ਹੋ ਰਹੇ ਹਾਂ। ਇਸ ਲਈ ਆਪਣੇ ਆਪ ਨੂੰ ਬੜਾ ਸੁਭਾਗਸ਼ਾਲੀ ਸਮਝਦੇ ਹਾਂ।
ਤੁਸੀਂ ਖੁਦ ਕਿਹਾ ਕਿ ਦੂਜੀਆਂ ਪਾਰਟੀਆਂ ਵੀ ਆਈਆਂ ਨੇ ਤੇ ਬਾਹਰਲੇ ਦੇਸ਼ਾਂ ਵਾਲੇ ਵੀ ਤਾਂ ਇਸ ਚੀਜ਼ ਨੂੰ ਬੜੀ ਖੁਸ਼ੀ ਨਾਲ ਮਨਾ ਰਹੇ ਨੇ, ਕਿਵੇਂ ਦੇਖ ਰਹੇ ਹੋ?
ਨਹੀਂ, ਬਹੁਤ ਵੱਡੀ ਹੈ, ਸ਼੍ਰੀ ਰਾਮ ਜੀ ਦੀ ਕਿਰਪਾ ਹੀ ਹੈ। ਚਾਹੇ ਉਹ ਮੋਦੀ ਜੀ ਦੇ ਉੱਪਰ ਹੋਈ, ਉਹ ਵੀ ਸ਼੍ਰੀ ਰਾਮ ਜੀ ਦੀ ਕਿਰਪਾ ਸੀ। ਬਾਕੀ ਪਾਰਟੀਆਂ ਦੇ ਉੱਪਰ ਜਿਹੜੀਆਂ ਉਹ ਅੱਜ ਆ ਰਹੀਆਂ ਨੇ, ਉਹ ਵੀ ਰਾਮ ਜੀ ਦੀ ਕਿਰਪਾ ਹੈ ਤੇ ਜਿਹੜੇ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਆ ਰਹੇ ਆ, ਉਹ ਵੀ ਰਾਮ ਜੀ ਦੀ ਕਿਰਪਾ ਹੈ। ਤੇ ਅੱਜ ਸਾਰੇ ਲੋਕ ਬੜੀ ਖੁਸ਼ੀ ਦੇ ਨਾਲ, ਉਤਸ਼ਾਹ ਦੇ ਨਾਲ ਇਹ ਜੋ ਪਰਬ ਸਾਡੀ ਪੀੜ੍ਹੀ ਨੂੰ ਦੇਖਣ ਨੂੰ ਮਿਲਿਆ, ਇਹ ਮਨਾ ਰਹੇ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
500 ਸਾਲਾਂ ਬਾਅਦ ਸ਼੍ਰੀ ਰਾਮ ਜੀ ਆਪਣੇ ਮਹਿਲਾਂ 'ਚ ਲੌਟ ਰਹੇ ਨੇ। ਇਹ ਉਤਸਵ ਨੂੰ ਮਹਾ ਦੀਵਾਲੀ ਵਾਂਗੂ ਜ਼ਰੂਰ ਮਨਾਉਣਾ ਚਾਹੀਦਾ। ਹਰੇਕ ਬੰਦੇ ਨੂੰ ਮੰਦਰਾਂ ਵਿੱਚ ਜ਼ਰੂਰ ਜਾਣਾ ਚਾਹੀਦਾ ਜਾਂ ਦੀਵਾਲੀ ਦੇ ਉੱਤੇ ਜਿਵੇਂ ਦੀਵੇ ਲਾਉਂਦੇ ਆ, ਇਹ ਮਹਾਪਰਬ ਦੇ ਉੱਤੇ ਦੀਵੇ ਜ਼ਰੂਰ ਜਲਾਉਣ ਤੇ ਇਹਨੂੰ ਉਤਸਵ ਨੂੰ ਬਹੁਤ ਧੂਮਧਾਮ ਨਾਲ ਮਨਾਉਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ।
ਕੀ ਕਹੋਗੇ ਅੱਜ ਦੇ ਦਿਨ ਜੋ ਸ਼ੋਭਾ ਯਾਤਰਾ ਕੱਢ ਰਹੇ ਹੋ?
ਦੇਖੋ, ਜੋ ਅੱਜ ਦਾ ਦਿਨ ਹੈ, ਬਹੁਤ ਹੀ ਇਤਿਹਾਸਕ ਦਿਨ ਹੈ। 22 ਜਨਵਰੀ ਨੂੰ ਪ੍ਰਭੂ ਸ਼੍ਰੀ ਰਾਮ 500 ਸਾਲਾਂ ਦਾ ਬਨਵਾਸ ਕੱਟ ਕੇ ਆਪਣੇ ਮਹਿਲਾਂ ਦੇ ਵਿੱਚ ਪੁੱਜ ਰਹੇ ਨੇ। ਅੱਜ ਸਾਰੇ ਸ਼ਹਿਰ ਵਾਸੀ, ਕੋਈ ਇੱਥੇ ਪਾਰਟੀਬਾਜ਼ੀ ਨਹੀਂ, ਸਾਰੇ ਲੋਕ, ਸਾਰਾ ਹਿੰਦੂ ਸਮਾਜ, ਸਾਰਾ ਸਨਾਤਨ ਸਮਾਜ ਰਲ ਮਿਲ ਕੇ ਇੱਕ ਥਾਵੇਂ ਇੱਕ ਚਾਦਰ ਦੇ ਥੱਲੇ ਇਕੱਠਾ ਹੋਇਆ ਹੈ ਤੇ ਸਾਰੇ ਰਲ ਮਿਲ ਕੇ ਸ਼ੋਭਾ ਯਾਤਰਾ ਕੱਢ ਰਹੇ ਨੇ। ਪ੍ਰਭੂ ਸ਼੍ਰੀ ਰਾਮ ਜੀ ਦੀ ਆਉਣ ਦੀ ਖੁਸ਼ੀ ਦੇ ਵਿੱਚ ਸਾਰੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਹੈ?
ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਜੀ, ਕੱਲ੍ਹ ਨੂੰ ਪ੍ਰਭੂ ਸ਼੍ਰੀ ਰਾਮ ਆਪਣੇ ਮਹਿਲ ਦੇ ਵਿੱਚ ਵਿਰਾਜਮਾਨ ਹੋ ਜਾਣਗੇ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਦੀਵਾਲੀ ਦੀ ਤਰ੍ਹਾਂ ਹੀ ਇਸ ਪਰਬ ਨੂੰ ਮਨਾਉਣ, ਕਿਉਂਕਿ ਇਹ ਬਹੁਤ ਹੀ ਇਤਿਹਾਸਕ ਦਿਨ ਹੈ, ਕਿਉਂਕਿ ਹਜ਼ਾਰਾਂ ਸੈਂਕੜਾ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਪ੍ਰਭੂ ਸ਼੍ਰੀ ਰਾਮ ਦੇ ਆਗਮਨ ਦੇ ਲਈ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਦੀਵਾਲੀ ਦੀ ਤਰ੍ਹਾਂ ਇਸ ਤਿਉਹਾਰ ਨੂੰ ਮਨਾਓ, ਦੀਪਮਾਲਾ ਕਰੋ, ਘਰਾਂ ਦੇ ਵਿੱਚ ਆਤਿਸ਼ਬਾਜ਼ੀ ਕਰੋ। ਜੈ।
ਖੁਸ਼ੀ ਵਾਲਾ ਮਾਹੌਲ ਬਣਿਆ ਹੋਇਆ, ਸਾਰੇ ਦੇਸ਼ ਵਿੱਚ ਦੀਵਾਲੀ ਵਾਂਗੂ ਕੱਲ੍ਹ ਵਾਲਾ ਦਿਨ ਮਨਾਇਆ ਜਾ ਰਿਹਾ। ਸਾਰੇ ਹੀ ਧਰਮਾਂ ਦੇ ਲੋਕ, ਸਿੱਖ, ਮੁਸਲਮ, ਹਿੰਦੂ, ਈਸਾਈ, ਸਾਰੇ ਰਲ ਇਹ ਤਿਉਹਾਰ ਨੂੰ ਮਨਾ ਰਹੇ ਨੇ। ਅੱਜ ਵੀ ਤੁਸੀਂ ਦੇਖ ਰਹੇ ਹੋ, ਇਸੇ ਵਿੱਚ ਆਪਾਂ ਨੇ ਅੱਜ ਦੇਖੋ ਸ਼ੋਭਾ ਯਾਤਰਾ ਕੱਢੀ ਆ ਧੂਰੀ ਸ਼ਹਿਰ ਦੇ ਵਿੱਚ ਆ। ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਰਲ ਮਿਲ ਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਬੜੀ ਖੁਸ਼ੀ ਆ ਕਿਉਂਕਿ ਇੰਨੇ ਸਾਲਾਂ ਬਾਅਦ, 5-600 ਸਾਲ ਬਾਅਦ ਭਗਵਾਨ ਰਾਮ ਆਪਦੇ ਮਹਿਲ ਵਿੱਚ ਵਿਰਾਜਮਾਨ ਹੋ ਰਹੇ ਨੇ ਕੱਲ੍ਹ। ਇਸੇ ਦੀਆਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦਾ।
ਅੱਜ ਦੇ ਦਿਨ ਦੇਵ ਦੀਵਾਲੀ ਵਾਂਗੂ ਮਨਾਇਆ ਜਾ ਰਿਹਾ ਹੈ, ਕਿਉਂਕਿ 500 ਸਾਲਾਂ ਬਾਅਦ ਸ਼੍ਰੀ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜੀ ਭਗਵਾਨ ਜੀ ਨੂੰ ਆਪਣੀ ਜਗ੍ਹਾ ਤੇ ਬਿਰਾਜਮਾਨ ਹੋਣ ਜਾ ਰਹੇ ਨੇ। ਉਹਨਾਂ ਦੀ ਖੁਸ਼ੀ ਦੇ ਵਿੱਚ ਸਾਰੇ ਹੀ ਵਰਲਡ ਦੇ ਵਿੱਚ ਬਹੁਤ ਜ਼ੋਰ ਸ਼ੋਰ ਨਾਲ ਅੱਜ ਦੇ ਦਿਨ ਦੀਪ ਦੀਵਾਲੀ ਵਾਂਗੂ ਮਨਾਇਆ ਜਾ ਰਿਹਾ ਹੈ। ਉਹਨਾਂ ਖੁਸ਼ੀਆਂ ਦੇ ਵਿੱਚ ਸਭ ਤੋਂ ਵੱਡੀ ਸਾਨੂੰ ਇੱਕ ਹੋਰ ਖੁਸ਼ੀ ਪ੍ਰਾਪਤ ਹੋਈ, ਸਾਡੇ ਮਾਨਯੋਗ ਸੀਐਮ ਸਾਹਿਬਾਨ ਦੇ ਮਾਤਾ ਜੀ ਸਾਡੇ ਵਿੱਚ ਅੱਜ ਇੱਥੇ ਪਧਾਰੇ ਨੇ, ਜਿਹਦੇ ਨਾਲ ਸਾਡੇ ਸਾਰੇ ਹੀ ਸ਼ਹਿਰ ਨਿਵਾਸੀਆਂ ਦਾ ਮਨਾਂ ਦੇ ਵਿੱਚ ਬਹੁਤ ਖੁਸ਼ੀ ਹੋਈ ਵੀ ਸਾਡੇ ਹਰ ਖੁਸ਼ੀ ਦੇ ਵਿੱਚ ਆ ਕੇ ਸੀਐਮ ਸਾਹਿਬ ਦੇ ਪਰਿਵਾਰ ਦੇ ਕੋਈ ਵੀ ਮੈਂਬਰ ਸਾਹਿਬਾਨ ਹਰ ਦੁੱਖ ਸੁੱਖ ਦੇ ਵਿੱਚ ਇੱਥੇ ਪਹੁੰਚਦੇ ਨੇ, ਕਿਉਂਕਿ ਸੀਐਮ ਸਾਹਿਬ ਦੀ ਤਾਂ ਆਪਣੀਆਂ ਬਹੁਤ ਮਜਬੂਰੀਆਂ ਨੇ, ਸਾਰਾ ਪੰਜਾਬ ਸਾਹਮਣਾ ਉਹਨਾਂ ਨੇ, ਉਹਨਾਂ ਦੇ ਪਰਿਵਾਰ ਦੇ ਕੋਈ ਵੀ ਸਾਡੇ ਹਰ ਦੁੱਖ ਸੁੱਖ ਦੇ ਵਿੱਚ ਇੱਥੇ ਪਹੁੰਚਦੇ ਨੇ।
ਅੱਜ ਬਹੁਤ ਵੱਡਾ ਦਿਨ ਹੈ ਸਾਰੇ ਹਿੰਦੂ ਸਮਾਜ ਲਈ। ਅਸੀਂ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸ਼੍ਰੀ ਰਾਮਚੰਦਰ ਲਟਕਿਆ ਹੋਇਆ, ਬਹੁਤ ਦੇਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਵੀ ਇਹਦੀ ਪ੍ਰਾਣ ਪ੍ਰਤਿਸ਼ਠਾ ਹੋਵੇ ਤੇ ਹਿੰਦੂਆਂ ਦਾ ਇੱਥੇ ਨਾਮ ਹੋਵੇ। ਇਸ ਕਰਕੇ ਸਾਰਾ ਬਾਜ਼ਾਰ, ਸਾਡੀ ਸ਼ੂ ਮਰਚੈਂਟ ਐਸੋਸੀਏਸ਼ਨ ਲੱਡੂਆਂ ਨਾਲ ਸਾਰਾ ਖੁਸ਼ੀਆਂ ਮਨਾ ਰਹੀ ਹੈ। ਇਸ ਕਰਕੇ ਸਾਰੇ ਬੰਦਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ ਜਿਹੜੇ ਸ਼ੋਭਾ ਯਾਤਰਾ ਵਿੱਚ ਸਾਡੇ ਨਾਲ ਰਲੇ ਨੇ। ਜੈ ਸ਼੍ਰੀ ਰਾਮ।